घंटे का बादज उठ श्रीनगर तो फोन आया सर यूनिट तू दिता उन्होंने दसिया भी सिंह सिद हो गए ਮੇਰਾ ਨਾਮ ਹਰਪ੍ਰੀਤ ਸਿੰਘ ਆ ਮੈਂ ਉਹਦਾ ਜੀ ਬੜਾ ਭਰਾ ਮੈਂ ਪ੍ਰਿਤਪਾਲ ਸਿੰਘ ਦਾ ਜੀ ਤੇ ਕੀ ਸੁਨੇਹਾ ਆ ਤੇ ਕਦੋਂ ਪਤਾ ਲੱਗਿਆ ਸਰੋ ਮਤਲਬ ਉਹਨਾਂ ਨਾਲ ਮੇਰੀ ਗੱਲ ਗੱਲ ਹੋਈ ਸੀ ਕਿ ਕੱਲ ਵੀ ਉਹਨਾਂ ਦੀ ਫਾਇਰਿੰਗ ਚੱਲਦੀ ਪਈ ਸੀ ਆਪਰੇਸ਼ਨ ਚੱਲ ਰਿਹਾ ਸੀ ਕੱਲ ਵੀ ਉਹਨਾਂ ਦਾ ਟੈਰਸ ਨਾਲ ਤੇ ਸਵੇਰੇ ਉਹਨਾਂ ਨਾਲ ਸਵੇਰੇ ਮੈਨੂੰ 6:35 ਵਜੇ ਸਰ ਕਾਲ ਆਈ ਸੀਗੀ ਉਹਨਾਂ ਦੇ ਫਰੈਂਡ ਸੀ ਸਰ ਤੇ ਉਹ ਕਹਿੰਦਾ ਏ ਇਦਾਂ ਇਦਾਂ ਗੱਲਬਾਤ ਕਹਿੰਦਾ ਆਪਣੇ ਪ੍ਰਿਤਪਾਲ ਦੇ ਯਾਰ ਸੱਟਾ ਸੋਟਾ ਵੱਜ ਗਿਆ ਦੱਸਦਾ ਨਹੀਂ ਰਿਹਾ ਸੀ ਵੀ ਇਦਾਂ ਵੀ ਸ਼ਹੀਦ ਹੋ ਗਿਆ ਮੈਂ ਚਲ ਕੋਈ ਨਹੀਂ ਹਸਪੀਟਲ ਲੈ ਗਿਆ ਤੁਸੀਂ ਕਹਿੰਦਾ ਹਾਂ ਮੈਂ ਕਹਾਂ ਮੈਂ ਆ ਰਿਹਾ ਨਾ ਕੋਈ ਨਹੀਂ ਸਿੱਧੀ ਇੱਥੇ ਆ ਜਾਣਾ ਹਸਪੀਟਲ ਚ ਆ ਜਾਣਾ 10 ਦੇ ਬਾਰੇ ਮੈਨੂੰ ਠੀਕ ਆ ਉਹ 10 ਨਹੀਂ ਕਿ ਰਿਹਾ ਰੋਣ ਲੱਗ ਗਿਆ ਫਿਰ ਮੈਂ ਸਮਝ ਗਿਆ ਸੀਗਾ ਵੀ ਇੱਕ ਵਿੱਚ ਗਲਤ ਗੱਲ ਹੋ ਗਈ ਸਰ ਕੋਈ ਉਸ ਤੋਂ ਬਾਅਦ ਫਿਰ ਘੰਟੇ ਦਾ ਬਾਅਦ ਉੱਥੋਂ ਸ਼੍ਰੀ ਨਗਰ ਤੋਂ ਫੋਨ ਆਇਆ ਸਰ ਜੁਨਟ ਤੋਂ ਨਾ ਦਿੱਤਾ ਉਹਨਾਂ ਨੇ ਦੱਸਿਆ ਵੀ ਪ੍ਰਿਤਪਾਲ ਸਿੰਘ ਸੀਹੇ ਦੋਗੇ ਫਿਰ ਹੋ ਗਈ ਸੀ ਮੇਰੇ ਜੀ ਨਾਲ ਸਰ ਮੈਰਿਜ ਨੂੰ ਉਹਨਾਂ ਨੇ ਕਰਾਈ ਆ ਸੀ 24 ਫਰਵਰੀ ਨੂੰ ਮੈਰਿਜ ਕਰਵਾ ਕੇ ਛੁੱਟੀ ਕੱਟ ਕੇ ਫਿਰ ਗਏ ਨੇ ਅਪ੍ਰੈਲ ਦੇ ਵਿੱਚ ਚਲੇ ਗਏ ਉਸ ਤੋਂ ਬਾਅਦ ਫਿਰ ਧੀਆਂ ਆਏ ਹੈਗੇ ਹੁਣ ਛੁੱਟੀ ਆਉਣਾ ਸੀ ਉਹਨਾਂ ਨੇ ਆਹੀ ਮਹੀਨੇ ਕਹਿ ਰਹੇ ਸੀ ਕਿ ਇਹਨਾਂ ਛੁੱਟੀ ਹਾਜੂਗਾ ਲਾਸਟ ਤੱਕ ਚੱਲ ਮੈਂ ਕਿ ਮੈਂ ਦਿਵਾਲੀ ਦਿਵਲੀ ਦੇਖ ਕੇ ਫਿਰ ਜਲ ਜੂਗਾ ਕਿੰਨੇ ਟਾਈਮ ਪਹਿਲਾਂ ਭਰਤੀ ਹੋਏ ਨੇ ਸਰ ਉਹ ਨੂੰ ਹੋ ਗਏ 10 ਸਾਲ ਹੋ ਗਏ ਜੀ 2015 ਚ ਭਰਤੀ ਹੋਇਆ ਸੀਗਾ ਕਹਿਣਾ ਚਾਹੁੰਦੇ ਹੁਣ ਤੁਸੀਂ ਜਿਹੜਾ ਹੈਗਾ ਸਰਕਾਰਾਂ ਦੇ ਸਰ ਸਾਡਾ ਭਾਈ ਗਿਆ ਹੀ ਬਸ ਸਰਕਾਰਾਂ ਬਦਲਾ ਲੈਣ ਹੁਣ ਕੀ ਕਰਨਾ ਸਾਡਾ ਤਾਂ ਹੁਣ ਭਾਈ ਚਲੇ ਗਿਆ ਜਿਹੜਾ ਹੁਣ ਇੱਕ ਰਹਿੰਦਾ ਉਹਨੂੰ ਵੀ ਚੱਕ ਦੇਣਾ ਜਾਂ ਤਾਂ ਜਿਹੜਾ ਫਿਰ ਰਿਹਾ ਉੱਥੇ ਜਿਹੜਾ ਮਾਰ ਕੇ ਗਿਆ ਤਣਕਿਆਂ ਕੌਲ ਆਈ ਸੀ ਜੀ 5 5.5 ਹੋਏ ਮੇਰੇ ਭਤੀਜੇ ਨੂੰ ਆਈ ਸੀ ਕਿ ਸਾਫ ਦਾ ਫੋਨ ਆਇਆ ਸੀਗਾ ਅਫਸਰ ਦਾ ਇਹਨੇ ਵੀ ਸੀਰੀਅਸ ਹੋ ਗਿਆ ਘੱਟ ਪਾ ਲਾ ਵਿਆਹ ਨਹੀਂ ਕੀਤਾ ਤੈਂ ਬਿਆਹ ਨੂੰ 4-5 ਮਹੀਨੇ ਹੋਏ ਸੀਗੇ ਜੀ ਫਸਟ ਟਾਈਮ ਵਿਆਹ ਤੋਂ ਬਣਾਏ ਆਪੀ ਪਿਆਰ ਇਹ ਨਹੀਂ ਹੈ ਜੀ ਹੁਣ ਤਾਂ ਇਹ ਚਾਬੀ ਵੀ ਨਹੀਂ ਹੋਣੀ 4 ਕੁ ਮਹੀਨੇ ਹੋਏ ਨੇ ਜੀ ਬਾਲਾ ਚ ਐ ਨਹੀਂ ਹੋਇਆ ਇਹਨੂੰ ਵਿਆਹ ਪਰਿਵਾਰ ਦੇ ਵਿੱਚ ਪੌਂਪ ਪੌਣਾਂ ਇਹਨਾਂ ਦੇ ਨਾਮ ਇਹਨਾਂ ਦੇ ਮੰਮੀ ਡੈਡੀ ਆ ਦੋ ਭਰਾ ਨੇ ਇੱਕ ਭਰਾ ਅੱਡ ਹੋਇਆ ਹੋਇਆ ਇੱਕ ਭਰਾ ਨਾਲ ਰਹਿੰਦਾ ਬੜਾ ਇਹ ਗਵਨਾਂ ਸੀਗਾ ਪਿੱਛੋਂ ਗੁਜ਼ਾਰਾ ਕਿਵੇਂ ਆ ਬਾਕੀ ਕੀ ਕਰਨੇ ਚਾਹੀਦੇ ਬਾਜੀ ਮੁੰਡਾ ਪ੍ਰਾਈਵੇਟ ਲੱਗਿਆ ਹੈ ਬੜਾ ਭਰਾ ਇਹ ਦੇ ਉੱਤੇ ਹੀ ਸਹਾਰਾ ਸੀਗਾ ਜੀ ਮਾਪੇ ਨੂੰ ਕਿਨੇ ਦੇਖਦੇ ਨੇ ਹੰਦਾ ਕੀਵੇਂ ਦੀ ਬਸ ਜੀ ਇਹ ਸਰਕਾਰਾਂ ਦੇ ਕੰਮ ਨੇ ਜਦ ਹੁਣ ਭਾਰਤੀ ਕਟਣਾ ਹੁੰਦਾ ਫਿਰ ਪੂਰਾ ਸਾਰਾ ਕੱਦ ਕੱਟ ਸਾਤੀ ਸਾਰਾ ਫਿਰ ਜਦ ਡੈੱਡ ਬੋਡੀ ਆਉਂਦੀ ਆ ਕਤਲਾਮ ਉਹਦਾ ਕਿਸੇ ਦਾ ਸਿਰ ਨਹੀਂ ਕਿਸੇ ਦੀ ਲੱਤ ਨਹੀਂ ਹੈਗੀ ਤੇ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦਾ ਨਾਸ ਕੀਤਾ ਜਾਵੇ ਹੱਤਬੱਦੀਆਂ ਦਾ